Dallewal ਸਾਹਿਬ ਵੱਲੋਂ ਕਿਹਾ ਗਿਆ ਸੀ ਵੀ ਚਾਰ ਤਰੀਕ ਨੂੰ ਕਿਸਾਨ ਕੀ, ਲੋਕ ਕੀ, ਹਰੇਕ ਵਰਗ ਵੱਧ ਚੜ੍ਹ ਕੇ Khanauri ਬਾਰਡਰ ਦੇ ਉੱਤੇ ਆਓ ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗਾ ਜੀ।
ਕਿਸਾਨ ਆਪਣੀਆਂ ਮੰਗਾਂ ਮਨਵਾਉਣ ਲਈ ਕਈ ਫਰੰਟਾਂ ਦੇ ਉੱਤੇ ਜਿਹੜੇ ਆ ਉਹ ਚਾਰਾਜੋਈ ਕਰਦੇ ਪਏ ਆ। ਦੋ ਹਜ਼ਾਰ ਇੱਕੀ 'ਚ ਜਿਹੜਾ ਅੰਦੋਲਨ ਸਮਾਪਤ ਹੋਇਆ ਸੀ, ਜਿਹਨੂੰ ਸਸਪੈਂਡ ਕੀਤਾ ਸੀ ਉਹਨਾਂ ਨੇ, ਖਤਮ ਨਹੀਂ ਸੀ ਹੋਇਆ ਕਹਿੰਦੇ, ਉਹ ਇੱਕ ਬੜੀ ਵੱਡੀ ਆਸ ਨਾਲ ਬਲਵਿੰਦਰ ਜੀ ਇੱਕ ਸ਼ੁਰੂ ਖਤਮ ਹੋਇਆ ਸੀ ਕਿ ਕੇਂਦਰ ਸਰਕਾਰ ਨੇ ਜਿਹੜੀਆਂ ਮੰਗਾਂ ਮੰਨ ਲਈਆਂ ਸੀ ਉਹ ਲਾਗੂ ਹੋ ਜਾਣਗੀਆਂ, ਪਰ ਚਾਰ ਸਾਲਾਂ ਤੋਂ ਬਾਅਦ ਵੀ ਉਹ ਮੰਗਾਂ ਲਾਗੂ ਨਹੀਂ ਹੋਈਆਂ ਤੇ ਹਾਰ ਕੇ ਇਹ ਉਸਲ ਵੱਟੇ ਕਿਸਾਨਾਂ ਕਿਸਾਨ ਜਥੇਬੰਦੀਆਂ 'ਚ ਵੀ ਆਉਣ ਲੱਗ ਪਏ।
ਜੀ।
ਉਹਦੇ ਵਿੱਚ ਇੱਕ ਇਕਜੁੱਟਤਾ ਨਹੀਂ ਬਣ ਸਕੀ SKM ਦੇ ਵਿੱਚ ਕਿ ਦੁਬਾਰੇ ਅੰਦੋਲਨ ਸ਼ੁਰੂ ਕੀਤਾ ਜਾਵੇ।
ਜੀ।
ਸੋ ਜਿਹਦਾ ਸਿੱਟਾ ਨਿਕਲਿਆ ਅੱਜ Khanauri ਦਾ ਬਾਰਡਰ ਤੇ ਉੱਤੇ ਜਿਹੜੀ ਅੱਜ MahaPanchayat ਹੋਈ, ਲੱਖਾਂ ਦੀ ਗਿਣਤੀ ਵਿੱਚ ਆਏ, ਔਰ ਅਫਸੋਸ ਦੀ ਗੱਲ ਇਹ ਹੈ ਕਿ ਐਕਸੀਡੈਂਟ ਹੋ ਗਿਆ ਹੈ ਬੜੇ, ਜਿਹਦੇ ਵਿੱਚ ਚਾਰ ਜਾਨਾਂ ਚਲੀਆਂ ਗਈਆਂ, ਤਿੰਨ ਬਰਨਾਲੇ ਜਾਨ ਗਈ ਆ, ਇੱਕ ਹਰਿਆਣੇ ਦੇ ਵਿੱਚ ਵੀ ਜਾਨ ਗਈ ਆ, ਜ਼ਖਮੀ ਜਿਹੜੇ ਹੋ ਗਏ ਆ, ਉਹਨਾਂ ਪਰਿਵਾਰਾਂ ਦੇ ਨਾਲ ਕੀ ਬੀਤੇਗੀ, ਕਿਉਂਕਿ ਠੰਡ ਬੜੀ ਹੈ, ਪਰਿਵਾਰਾਂ ਦੇ ਉੱਤੇ ਏਡੀ ਵੱਡੀ ਮੁਸੀਬਤ ਆ ਗਈ ਆ।
ਜੀ।
ਕੈਂਸ ਸਾਹਿਬ ਨੇ ਗੱਲ ਕਹੀ ਆ, ਉਗਰਾਹਾਂ ਜੀ ਨੇ ਕਹੀ ਆ, ਰੁਲਦੂ ਰੁਲਦੂ ਸਿੰਘ ਮਾਨਸਾ ਨੇ ਵੀ ਗੱਲ ਕੀਤੀ ਆ, ਅਰਵਿੰਦਰ ਸਿੰਘ ਪਟਿਆਲ ਨੇ ਕੀਤੀ ਆ, ਫਿਰ ਆਪਣੇ ਦਰਸ਼ਨਪਾਲ ਜੀ ਨੇ ਕੀਤੀ ਆ। Dallewal ਸਾਹਿਬ ਥੋੜ੍ਹਾ ਜਿਹਾ ਚਿਰ ਬੋਲੇ ਆ, ਉਹਨਾਂ ਨੂੰ ਜਿਹੜਾ ਸਟੇਜ ਤੇ ਲੈ ਕੇ ਆਏ ਆ ਉੱਥੋਂ ਕੋਈ ਅੱਧਾ ਕਿਲੋਮੀਟਰ ਐਂਬੂਲੈਂਸ ਦੇ ਵਿੱਚ ਪਾ ਕੇ, ਤੇ ਪਰ ਉਹਨਾਂ ਨੇ ਜਦੋਂ ਬੋਲੇ ਤਾਂ ਆਵਾਜ਼ ਉਹਨਾਂ ਦੀ ਦੇ ਵਿੱਚ ਬੜੀ ਚੜ੍ਹਦੀ ਕਲਾ ਵਾਲੀ ਗੱਲ ਸੀ। ਹਾਲਾਂਕਿ ਉਹਨਾਂ ਨੇ ਵਿੱਚ ਪਾਣੀ ਵੀ ਮੰਗਿਆ, ਡਾਕਟਰਾਂ ਨੇ ਕਿਹਾ ਕਿ ਘੱਟ ਬੋਲੋ, ਬੀਪੀ ਵੱਧ ਸਕਦਾ, ਪਰ ਉਹਨਾਂ ਨੇ ਆਪਣੀ ਜਿਹੜੀ ਭਾਵਨਾ ਸੀ ਉਹ ਪ੍ਰਗਟ ਕੀਤੀ। ਇੱਕ ਗੱਲ ਸਾਰਿਆਂ ਦੇ ਗੱਲਾਂ ਵਿੱਚੋਂ ਜਿਹੜੀ ਨਿਕਲ ਕੇ ਇਹ ਆਈ ਕਿ ਸਾਰੇ ਜਿਹੜੇ ਨੇ ਇਹ ਲੀਡਰ ਜਾਂ ਇਹ ਮੋਰਚੇ ਅੱਜ ਜਿੱਥੇ ਜਿੱਥੇ ਵੀ ਚੱਲ ਰਿਹਾ, ਕੇਂਦਰ ਨੇ ਕੀਤੇ ਵਾਅਦੇ ਜਿਹੜੇ ਸੀ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਤਾਂ ਹੈ, ਇਹ ਤਾਂ ਗੱਲ ਪੱਕੀ ਹੈ, ਪਰ ਉਹ ਲਾਗੂ ਕਰਾਉਣ ਦਾ ਢੰਗ ਜਿਹੜਾ ਉਹਦੇ ਵਿੱਚ ਕਿਤੇ ਨਾ ਕਿਤੇ ਤਫਰਕਾ ਆ ਗਿਆ, ਫਰਕ ਪੈ ਗਿਆ, ਜਿਹਦੇ ਕਰਕੇ ਦੋ ਮੋਰਚੇ ਬਣ ਗਏ।
ਜੀ।
ਪਹਿਲਾਂ ਇੱਕ SKM ਬਣ ਗਿਆ, SKM ਦੇ ਵਿੱਚੋਂ SKM ਗੈਰ ਰਾਜਨੀਤਿਕ ਨਿਕਲਿਆ, ਔਰ ਗੈਰ ਰਾਜਨੀਤਿਕ ਦੇ ਵਿੱਚੋਂ ਵੀ ਫਿਰ ਦੋ ਬਣ ਗਏ ਅੱਗੇ, ਇੱਕ ਨੇ ਸ਼ੰਭੂ ਲਾ ਲਿਆ, ਇੱਕ ਨੇ ਉੱਥੇ ਲਾ ਲਿਆ।
ਠੀਕ ਹੈ ਜੀ।
ਉਗਰਾਹਾਂ ਸਾਹਿਬ ਨੇ ਇੱਕ ਹੋਰ ਬੜੀ ਵਧੀਆ ਗੱਲ ਕੀਤੀ ਉੱਥੇ।
ਜੀ।
ਉਹ ਕਹਿੰਦੇ ਕਿ ਅੱਜ ਸਾਨੂੰ ਸਵਾਲ ਪੁੱਛਦੇ ਪਏ ਆ ਪੱਤਰਕਾਰ ਕਿ ਤੁਸੀਂ ਦੋ ਮੋਰਚੇ ਬਣਾ ਲਏ ਆ, SKM ਜਿਹੜਾ ਉਹ ਕਿਉਂ ਇਕੱਠਾ ਨਹੀਂ ਹੋ ਰਿਹਾ, Dallewal ਸਾਹਿਬ ਕਿਉਂ ਵੱਖਰੇ ਆ, ਪੰਧੇਰ ਕਿਉਂ ਵੱਖਰਾ, ਵੀ ਤੁਸੀਂ ਵੱਖਰੇ ਹੋ ਗਏ ਹੋ। ਉਹਨਾਂ ਨੇ ਕਿਹਾ ਇਹ ਸਵਾਲ ਕਦੇ ਸਾਨੂੰ ਦੋ ਹਜ਼ਾਰ ਵੀਹ ਇੱਕੀ ਵਾਲੇ ਅੰਦੋਲਨ 'ਚ ਨਹੀਂ ਕੀਤਾ, ਉਦੋਂ ਸਾਡੀਆਂ ਕਹਿੰਦੇ ਪੰਜ ਪੰਜ ਸਟੇਜਾਂ ਲੱਗੀਆਂ ਹੋਈਆਂ ਸੀ, ਔਰ ਉਹ ਪੰਜ ਪੰਜ ਸਟੇਜਾਂ ਦਾ ਮਕਸਦ ਤੇ ਇੱਕੋ ਹੀ ਸੀ।
ਜੀ।
ਅੰਦਰ ਖਾਤੇ ਚੱਲਦੀ ਪਈ ਹੈ ਗੱਲ, ਭਾਵੇਂ ਕਿ ਉੱਪਰੋਂ ਦੁਫਾੜ ਲੱਗਦੇ ਆ। ਟਿਕੈਤ ਜੀ ਨੇ ਕਿਹਾ ਇਹ ਗੱਲ ਕਿ ਇੱਕ ਨਵਾਂ ਅੰਦੋਲਨ ਸ਼ੁਰੂ ਹੋਏਗਾ ਔਰ ਉਹ ਅੰਦੋਲਨ ਸਿਰਫ ਸਿੰਘੂ ਜਾਂ ਗਾਜ਼ੀਪੁਰ ਜਾਂ ਟਿੱਕਰੀ ਬਾਰਡਰ ਤੇ ਨਹੀਂ ਹੋਏਗਾ। ਉਹ ਜਿਹੜਾ ਦਿੱਲੀ ਦਾ ਪੂਰਾ ਰਿੰਗ ਰੋਡ ਹੈ ਨਾ, ਕੇ ਐਮ ਪੀ ਜਿਹਨੂੰ ਕਹਿੰਦੇ ਆ, ਉਹ ਕਹਿੰਦੇ ਸਾਰਾ ਦਿੱਲੀ ਘੇਰਿਆ ਜਾਊਗਾ।
ਜੀ
ਅੱਜ ਜਿਹੜੀ ਵਰਚੁਅਲ ਮੀਟਿੰਗ ਸੀਗੀ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਡੇ ਖੇਤੀ ਮੰਤਰੀ ਨੇ, ਉਹਨਾਂ ਦੀ ਸ਼ਿਵਰਾਜ ਹੋਣਾ ਨਾਲ ਮੀਟਿੰਗ ਸੀਗੀ ਵਰਚੁਅਲ ਕਿ Punjab ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲ ਕਰਕੇ Dallewal ਸਾਹਿਬ ਦਾ ਮਰਨ ਵਰਤ ਵੀ ਖਤਮ ਕਰੇ ਤੇ ਨਾਲ ਦੀ ਨਾਲ ਉਹਨਾਂ ਦੀਆਂ ਗੱਲਾਂ ਵੀ ਜਿਹੜੀਆਂ ਉਹ ਸੁਣੀਆਂ ਜਾਣ।
ਮੰਨੇ ਜੀ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਗਰੁੱਪ ਐਡੀਟਰ ਅਮਰਜੀਤ ਸਿੰਘ ਜੀ ਵੜੈਚ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਬਹੁਤ ਬਹੁਤ ਸ਼ੁਕਰੀਆ ਬਲਵਿੰਦਰ ਜੀ ਔਰ ਸਾਡੇ ਦਰਸ਼ਕਾਂ ਦਾ ਵੀ, ਸਾਡੇ ਦਰਸ਼ਕਾਂ ਨੂੰ ਵੀ ਜੀ ਆਇਆਂ ਪ੍ਰੋਗਰਾਮ ਦੇ ਵਿੱਚ।
ਜੀ ਜੀ ਸੋ ਸਰ, ਗੱਲ ਕਰਾਂਗੇ ਸਭ ਤੋਂ ਪਹਿਲਾਂ ਕਿਸਾਨੀ ਮੁੱਦੇ ਨੂੰ ਲੈ ਕੇ ਜੀ।
ਹਾਂਜੀ
ਕਿਸਾਨ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਕੇਂਦਰ ਦੇ ਨਾਲ ਸੰਘਰਸ਼ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਮਜਬੂਰ ਹੋ ਕੇ ਕੋਈ ਨਾ ਕੋਈ ਪ੍ਰੋਗਰਾਮ ਉਲੀਕਦੇ ਨੇ ਵੀ ਅਸੀਂ ਐਂ ਕਰਨਾ ਜੀ, ਐਂ ਕਰਨਾ। ਤੇ ਅੱਜ Dallewal ਸਾਹਿਬ ਵੱਲੋਂ ਕਿਹਾ ਗਿਆ ਸੀ ਵੀ ਚਾਰ ਤਰੀਕ ਨੂੰ ਕਿਸਾਨ ਕੀ ਲੋਕ ਕੀ ਹਰੇਕ ਵਰਗ ਵੱਧ ਚੜ੍ਹ ਕੇ Khanauri ਬਾਰਡਰ ਦੇ ਉੱਤੇ ਆਓ ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗਾ ਜੀ।
ਬਲਵਿੰਦਰ ਜੀ, ਅੱਜ ਦਾ ਦਿਨ ਕਈ ਪੱਖਾਂ ਤੋਂ ਜੇ ਅਸੀਂ ਵਿਚਾਰੀਏ ਤਾਂ ਉਹਦੀ ਮਹੱਤਤਾ ਇਸ ਕਰਕੇ ਆ ਕਿ ਅੱਜ ਦੋ ਤਾਂ ਕਿਸਾਨਾਂ ਦੀਆਂ ਰੈਲੀਆਂ ਹੋਈਆਂ, ਇੱਕ SKM ਦੀ ਟੋਹਾਣਾ ਦੇ ਵਿੱਚ ਹੋਈ, ਜਿਹੜਾ ਬਿਲਕੁਲ ਹੀ Khanauri ਦੇ ਨਾਲ ਅਗਲੇ ਪਾਸੇ ਹੀ ਟੋਹਾਣਾ ਜਿਹੜਾ ਉਹ ਉਸੇ ਰਸਤੇ ਚੋਂ ਲੰਘ ਕੇ ਜਾਈਦਾ, ਅੱਗੇ ਟੋਹਾਣਾ ਆਉਂਦਾ।
ਜੀ
ਔਰ ਦੂਸਰੀ ਰੈਲੀ ਜਿਹੜੀ ਆ ਉਹ Khanauri ਹੋਈ ਹੈ, ਜੋ ਕਿ ਸਾਡੇ ਪਿਛਲੇ ਸਾਲ ਤੋਂ ਤੇਰਾਂ ਫਰਵਰੀ ਤੋਂ ਦੋ ਮੋਰਚੇ ਲੱਗੇ ਹੋਏ ਆ, ਸ਼ੰਭੂ ਦੇ ਤੇ Khanauri ਤੇ, ਤੇ Dallewal ਸਾਹਿਬ ਦੀ ਤੁਸੀਂ ਜਿਵੇਂ ਜ਼ਿਕਰ ਕੀਤਾ, ਉਹਨਾਂ ਦਾ ਮਰਨ ਵਰਤ ਚਾਲੀ ਦਿਨ ਜਿਹੜੇ ਆ ਉਹਨਾਂ ਦੇ ਪੂਰੇ ਹੋ ਗਏ ਆ। ਇਹਦੇ ਨਾਲ ਦੋ ਮੀਟਿੰਗਾਂ ਦੀ ਹੋਰ ਅਹਿਮ ਗੱਲ ਅਸੀਂ ਕਰਾਂਗੇ, ਉਹ ਇਸੇ ਮੁੱਦੇ ਨਾਲ ਹੈ।
ਜੀ।
ਇੱਕ ਤਾਂ ਅੱਜ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਹੋਣਾ ਨੇ ਦੇਸ਼ ਦੇ ਖੇਤੀਬਾੜੀ ਮੰਤਰੀਆਂ ਦੇ ਨਾਲ ਜਿਹੜੀ ਹੈ ਉਹ ਵਰਚੁਅਲ ਭਾਵ ਕਿ ਆਨਲਾਈਨ ਮੀਟਿੰਗ ਕੀਤੀ, ਜਿਹਦੇ ਵਿੱਚ ਇੱਕ ਨਵੀਂ ਜਿਹੜੀ ਕੇਂਦਰ ਦੀ ਨੀਤੀ ਹੈ ਕਿ ਖੇਤੀ ਵਸਤਾਂ ਦੇ ਲਈ ਜਿਹੜੀ ਆ ਉਹ ਮਾਰਕੀਟਿੰਗ ਨੀਤੀ ਨਵੀਂ ਜਿਹੜੀ ਤਿਆਰ ਕਰ ਰਹੇ ਨੇ, ਉਹਦੇ ਉੱਤੇ ਜਿਹਦੇ ਉੱਤੇ ਬਹੁਤ ਕਾਹਲੀ ਵਿਖਾਉਂਦੀ ਪਈ ਹੈ ਸਰਕਾਰ, ਕਿਉਂਕਿ ਨਵੰਬਰ 'ਚ ਹੀ ਗੱਲ ਸ਼ੁਰੂ ਹੋਈ ਆ ਤੇ ਉਹ ਫਟਾਫਟ ਉਹਨੂੰ ਕਿਸੇ ਪਾਸੇ ਲਾਉਣਾ ਚਾਹੁੰਦੇ ਆ।
ਜੀ।
ਤੇ ਤੀਸਰੀ ਜਿਹੜੀ ਦੂਸਰੀ ਮੀਟਿੰਗ ਹੈ, ਦੋ ਰੈਲੀਆਂ, ਦੂਸਰੀ ਮੀਟਿੰਗ ਦੂਸਰੀ ਮੀਟਿੰਗ ਸੀ ਕੱਲ੍ਹ ਜਿਹੜੀ ਜਿਵੇਂ ਸੁਪਰੀਮ ਕੋਰਟ ਨੇ ਸਤੰਬਰ ਦੇ ਵਿੱਚ ਬਿੱਟੂ ਜੀ ਗੱਲ ਕੀਤੀ ਸੀ ਕਿ ਜਿਹੜਾ ਅੰਦੋਲਨ ਚੱਲਦੇ ਪਏ ਆ ਦੋ, ਸ਼ੰਭੂ ਵਾਲਾ ਤੇ Khanauri ਵਾਲਾ, Dallewal ਸਾਹਿਬ ਨਾਲ ਗੱਲਬਾਤ ਕਰਨ ਲਈ ਤਾਂ ਕਿ ਇਹ ਦੋਨੋਂ ਰਾਹ ਖੁਲਵਾਏ ਜਾ ਸਕਣ, ਇੱਕ ਪੈਨਲ ਬਣਾਇਆ ਸੀ
ਜੀ।
ਤੇ ਉਸ ਪੈਨਲ ਦੀ ਕੱਲ ਜਿਹੜੀ ਆ ਉਹ ਮੀਟਿੰਗ SKM ਨਾਲ ਹੋਣੀ ਸੀ, ਪਰ SKM ਨੇ ਉਹਦੇ 'ਚ ਜਾਣੋਂ ਮਨਾ ਕਰ ਦਿੱਤਾ ਤੇ ਉਹ ਮੀਟਿੰਗ ਕੈਂਸਲ ਹੋ ਗਈ, ਕਿਉਂਕਿ SKM ਕਹਿੰਦਾ ਕਿ ਇਹ ਜਿਹੜੀ ਕਮੇਟੀ ਦੀ ਬਣੀ ਹੈ, ਪੈਨਲ ਬਣਿਆ, ਇਹ ਸਿਰਫ Shambhu Border ਤੇ Khanauri ਬਾਰਡਰ ਦੇ ਮਸਲੇ ਹੱਲ ਕਰਨ ਵਾਸਤੇ, ਰਾਹ ਖੁਲਵਾਉਣ ਵਾਸਤੇ ਤੇ Dallewal ਸਾਹਿਬ ਨਾਲ ਗੱਲ ਕਰਨ ਵਾਸਤੇ ਆ, ਤੇ ਅਸੀਂ ਕਹਿੰਦੇ SKM ਵਾਲੇ ਕਿ ਉਹਦਾ ਹਿੱਸਾ ਨਹੀਂ ਹੈਗੇ, ਇਸ ਕਰਕੇ ਅਸੀਂ ਉਸ ਮੀਟਿੰਗ 'ਚ ਜਿਹੜਾ ਨਹੀਂ ਆਉਣਾ।
ਜੀ
ਸੋ ਅੱਜ ਜੋ ਕੁਝ ਹੋਇਆ ਉਹਦੇ ਵਿੱਚੋਂ ਬੜੇ ਅਰਥ ਕੱਢੇ ਗਏ ਆ, ਪਰ ਜਿਹੜੀ ਮੁੱਕਦੀ ਗੱਲ ਤਾਂ ਇਹ ਹੈ ਕਿ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਲਈ ਕਈ ਫਰੰਟਾਂ ਦੇ ਉੱਤੇ ਜਿਹੜੇ ਆ ਉਹ ਚਾਰਾਜੋਈ ਕਰਦੇ ਪਏ ਆ। ਦੋ ਹਜ਼ਾਰ ਇੱਕੀ 'ਚ ਜਿਹੜਾ ਅੰਦੋਲਨ ਸਮਾਪਤ ਹੋਇਆ ਸੀ, ਜਿਹਨੂੰ ਸਸਪੈਂਡ ਕੀਤਾ ਸੀ ਉਹਨਾਂ ਨੇ, ਖਤਮ ਨਹੀਂ ਸੀ ਹੋਇਆ ਕਹਿੰਦੇ, ਉਹ ਇੱਕ ਬੜੀ ਵੱਡੀ ਆਸ ਨਾਲ ਬਲਵਿੰਦਰ ਜੀ ਇੱਕ ਸ਼ੁਰੂ ਖਤਮ ਹੋਇਆ ਸੀ ਕਿ ਕੇਂਦਰ ਸਰਕਾਰ ਨੇ ਜਿਹੜੀਆਂ ਮੰਗਾਂ ਮੰਨ ਲਈਆਂ ਸੀ ਉਹ ਲਾਗੂ ਹੋ ਜਾਣਗੀਆਂ, ਪਰ ਚਾਰ ਸਾਲਾਂ ਤੋਂ ਬਾਅਦ ਵੀ ਉਹ ਮੰਗਾਂ ਲਾਗੂ ਨਹੀਂ ਹੋਈਆਂ ਤੇ ਹਾਰ ਕੇ ਇਹ ਉਸਲ ਵੱਟੇ ਕਿਸਾਨਾਂ ਕਿਸਾਨ ਜਥੇਬੰਦੀਆਂ 'ਚ ਵੀ ਆਉਣ ਲੱਗ ਪਏ ਕਿ ਬਈ ਉਹ ਮੰਗਾਂ ਤੇ ਲਾਗੂ ਹੋਈਆਂ ਨਹੀਂ, ਸਾਨੂੰ ਸਾਲ ਹੋ ਗਿਆ ਉੱਥੋਂ ਨਿਕਲ ਕੇ ਆਇਆਂ ਨੂੰ।
ਜੀ।
ਸੋ ਉਹਦੇ ਵਿੱਚ ਇੱਕ ਇਕਜੁੱਟਤਾ ਨਹੀਂ ਬਣ ਸਕੀ SKM ਦੇ ਵਿੱਚ ਕਿ ਦੁਬਾਰੇ ਅੰਦੋਲਨ ਸ਼ੁਰੂ ਕੀਤਾ ਜਾਵੇ ਸੋ ਜਿਹਦਾ ਸਿੱਟਾ ਨਿਕਲਿਆ ਅੱਜ Khanauri ਦਾ ਬਾਰਡਰ ਤੇ ਉੱਤੇ ਜਿਹੜੀ ਅੱਜ MahaPanchayat ਹੋਈ, ਲੱਖਾਂ ਦੀ ਗਿਣਤੀ ਵਿੱਚ ਆਏ, ਔਰ ਅਫਸੋਸ ਦੀ ਗੱਲ ਇਹ ਹੈ ਕਿ ਐਕਸੀਡੈਂਟ ਹੋ ਗਿਆ ਹੈ ਬੜੇ, ਜਿਹਦੇ ਵਿੱਚ ਚਾਰ ਜਾਨਾਂ ਚਲੀਆਂ ਗਈਆਂ, ਤਿੰਨ ਬਰਨਾਲੇ ਜਾਨ ਗਈ ਆ, ਇੱਕ ਹਰਿਆਣੇ ਦੇ ਵਿੱਚ ਵੀ ਜਾਨ ਗਈ ਆ, ਜ਼ਖਮੀ ਜਿਹੜੇ ਹੋ ਗਏ ਆ, ਉਹਨਾਂ ਪਰਿਵਾਰਾਂ ਦੇ ਨਾਲ ਕੀ ਬੀਤੇਗੀ, ਕਿਉਂਕਿ ਠੰਡ ਬੜੀ ਹੈ, ਪਰਿਵਾਰਾਂ ਦੇ ਉੱਤੇ ਏਡੀ ਵੱਡੀ ਮੁਸੀਬਤ ਆ ਗਈ ਆ
ਜੀ। ਜੀ।
ਅੱਜ ਜੋ ਗੱਲ ਬੜੇ ਸਪਸ਼ਟ ਰੂਪ ਵਿੱਚ ਇਹਨਾਂ ਦੋ ਜਿਹੜੀਆਂ ਰੈਲੀਆਂ ਹੋਈਆਂ ਨੇ, ਇੱਕ ਗੱਲ ਤਾਂ ਲੀਡਰ ਸਾਰੇ ਕਹਿੰਦੇ ਰਹੇ ਆ ਦੋਨੋਂ ਪਾਸੇ ਟਿਕੈਤ ਸਾਹਿਬ ਨੇ ਗੱਲ ਕਹੀ ਆ, ਉਗਰਾਹਾਂ ਜੀ ਨੇ ਕਹੀ ਆ, ਰੁਲਦੂ ਰੁਲਦੂ ਸਿੰਘ ਮਾਨਸਾ ਨੇ ਵੀ ਗੱਲ ਕੀਤੀ ਆ, ਅਰਵਿੰਦਰ ਸਿੰਘ ਪਟਿਆਲ ਨੇ ਕੀਤੀ ਆ, ਫਿਰ ਆਪਣੇ ਦਰਸ਼ਨਪਾਲ ਜੀ ਨੇ ਕੀਤੀ ਆ, ਸਾਰੇ ਲੀਡਰਾਂ ਨੇ ਗੱਲ ਜਿਹੜੀ ਆ ਉਹ ਉੱਥੇ ਕੀਤੀ ਆ।
ਜੀ,
ਇੱਧਰ Khanauri ਤੇ Dallewal ਸਾਹਿਬ ਥੋੜਾ ਜਿਹਾ ਚਿਰ ਬੋਲੇ ਆ, ਉਹਨਾਂ ਨੂੰ ਜਿਹੜਾ ਸਟੇਜ ਤੇ ਲੈ ਕੇ ਆਏ ਆ ਉੱਥੋਂ ਕੋਈ ਅੱਧਾ ਕਿਲੋਮੀਟਰ ਐਂਬੂਲੈਂਸ ਦੇ ਵਿੱਚ ਪਾ ਕੇ, ਤੇ ਪਰ ਉਹਨਾਂ ਨੇ ਜਦੋਂ ਬੋਲੇ ਤਾਂ ਆਵਾਜ਼ ਉਹਨਾਂ ਦੀ ਦੇ ਵਿੱਚ ਬੜੀ ਚੜ੍ਹਦੀ ਕਲਾ ਵਾਲੀ ਗੱਲ ਸੀ। ਹਾਲਾਂਕਿ ਉਹਨਾਂ ਨੇ ਵਿੱਚ ਪਾਣੀ ਵੀ ਮੰਗਿਆ, ਡਾਕਟਰਾਂ ਨੇ ਕਿਹਾ ਕਿ ਘੱਟ ਬੋਲੋ, ਬੀਪੀ ਵੱਧ ਸਕਦਾ, ਪਰ ਉਹਨਾਂ ਨੇ ਆਪਣੀ ਜਿਹੜੀ ਭਾਵਨਾ ਸੀ ਉਹ ਪ੍ਰਗਟ ਕੀਤੀ। ਇੱਕ ਗੱਲ ਸਾਰਿਆਂ ਦੇ ਗੱਲਾਂ ਵਿੱਚੋਂ ਜਿਹੜੀ ਨਿਕਲ ਕੇ ਇਹ ਆਈ ਕਿ ਸਾਰੇ ਜਿਹੜੇ ਨੇ ਇਹ ਲੀਡਰ ਜਾਂ ਇਹ ਮੋਰਚੇ ਆ ਜਿੱਥੇ ਜਿੱਥੇ ਵੀ ਚੱਲ ਰਿਹਾ, ਕੇਂਦਰ ਨੇ ਕੀਤੇ ਵਾਅਦੇ ਜਿਹੜੇ ਸੀ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਤਾਂ ਹੈ ਇਹ ਤਾਂ ਗੱਲ ਪੱਕੀ ਹੈ।
ਜੀ,
ਪਰ ਉਹ ਲਾਗੂ ਕਰਾਉਣ ਦਾ ਢੰਗ ਜਿਹੜਾ ਉਹਦੇ ਵਿੱਚ ਕਿਤੇ ਨਾ ਕਿਤੇ ਤਫਰਕਾ ਆ ਗਿਆ, ਫਰਕ ਪੈ ਗਿਆ, ਜਿਹਦੇ ਕਰਕੇ ਦੋ ਮੋਰਚੇ ਬਣ ਗਏ। ਪਹਿਲਾਂ ਇੱਕ SKM ਬਣ ਗਿਆ, SKM ਦੇ ਵਿੱਚੋਂ SKM ਗੈਰ ਰਾਜਨੀਤਿਕ ਨਿਕਲਿਆ ਔਰ ਗੈਰ ਰਾਜਨੀਤਿਕ ਦੇ ਵਿੱਚੋਂ ਵੀ ਫਿਰ ਦੋ ਬਣ ਗਏ ਅੱਗੇ, ਇੱਕ ਨੇ ਸ਼ੰਭੂ ਲਾ ਲਿਆ, ਇੱਕ ਨੇ ਉੱਥੇ ਲਾ ਲਿਆ।
ਠੀਕ ਹੈ ਜੀ।
ਗੱਲ ਇਹ ਸਮਝ ਵਿੱਚ ਆਉਂਦੀ ਹੈ ਕਿ ਇਸ ਵਕਤ Kisan ਅੰਦੋਲਨ ਦਾ ਜਿਹੜਾ ਮੁੱਦਾ ਹੈ, ਟਾਰਗੇਟ ਤਾਂ ਭਾਵੇਂ ਇੱਕ ਹੈ, ਪਰ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਝੰਡਾ ਜਿਹੜਾ ਉਹ ਕੁਝ ਲੀਡਰ ਚਾਹੁੰਦੇ ਅਸੀਂ ਚੁੱਕੀਏ, Dallewal ਨਾ ਚੁੱਕੇ, ਤੇ Dallewal ਹੋਣਾ ਚਾਹੁੰਦੇ ਆ ਕਿ ਅਸੀਂ ਕਿਉਂਕਿ ਅੱਗੇ ਆ ਗਏ ਹੋਏ ਆ ਤੇ ਹੁਣ ਅਸੀਂ ਝੰਡਾ ਕਿਵੇਂ ਦਈਏ।
ਜੀ।
ਦੇਖੋ, Dallewal ਸਾਹਿਬ ਨਾਲ ਸਾਰਿਆਂ ਨੇ ਸਮਰਥਨ ਕੀਤਾ, ਸਾਰੇ ਲੀਡਰਾਂ ਨੇ ਕਿਹਾ ਕਿ ਅਸੀਂ ਉਹਨਾਂ ਦੇ ਨਾਲ ਮੰਗਾਂ ਦਾ ਤਾਂ ਸਮਰਥਨ ਕਰਦੇ ਹਾਂ, ਪਰ ਪਿੱਛੇ ਜੇ ਬਿਲਕੁਲ ਕਲੀਅਰ ਹੋ ਗਈ ਸੀ ਕਿ ਉਹਨਾਂ ਦੇ ਮਰਨ ਵਰਤਨ ਵਰਤ ਦੇ ਨਾਲ ਜਿਹੜਾ ਉਹ ਸਮਰਥਨ ਨਹੀਂ ਕਰਦੇ ਉਹਦਾ, ਕਿਉਂਕਿ ਉਹ ਇਹ ਗੱਲ ਕਿਤੇ ਵੀ ਠੀਕ ਨਹੀਂ ਹੈਗੀ ਕਿ ਤੁਸੀਂ ਆਪਣੀ ਜਾਨ ਤੇ ਖੇਡੋ ਕੇ ਥ੍ਰੈਟ ਕਰੋ।
ਨਹੀਂ ਕਰਦੇ।
Dallewal ਸਾਹਿਬ ਚਾਲੀ ਦਿਨ ਉਹਨਾਂ ਦੇ ਹੋ ਗਏ ਆ, ਸਿਹਤ ਉਹਨਾਂ ਦੀ ਬਹੁਤ ਮਾੜੀ ਹੋ ਗਈ ਹੈ, ਬੋਲਿਆ ਨਹੀਂ ਜਾ ਰਿਹਾ। ਉਹਨਾਂ ਦੀ ਦੁਆ ਕਰਦੇ ਆ। ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹੀ ਹੈ ਕਿ ਉਹਨਾਂ ਦੀ ਸਿਹਤ ਪਹਿਲਾਂ, Punjab ਸਰਕਾਰ ਨੇ ਵੀ ਕਹੀ ਹੈ। ਪਰ ਅੱਜ ਜਿਹੜੀ ਗੱਲ ਇੱਕ ਫੈਲ ਨਿਕਲੀ ਟੋਹਾਣੇ ਤੋਂ, ਉਹ ਇਹ ਨਿਕਲੀ ਕਿ Rakesh Tikait ਹੋਣਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਗੱਲ ਕਹਿ ਦਿੱਤੀ ਕਿ ਜਿਹੜਾ ਉਹ ਮੋਰਚਾ ਹੈ ਨਾ
ਜੀ, Khanauri ਵਾਲਾ ਜੀ,
Khanauri ਵਾਲਾ, ਉਹਦੇ ਬਾਰੇ ਉਹਨਾਂ ਨੇ ਇਹ ਗੱਲ ਕਰ ਦਿੱਤੀ ਕਿ ਉਹ ਉਹਨਾਂ ਦੀ ਮਰਜ਼ੀ ਦਾ ਮੋਰਚਾ ਤੇ ਉਹਨੂੰ ਹਾਲੇ ਚਾਰ ਪੰਜ ਮਹੀਨੇ ਹੋਰ ਲੱਗਣਗੇ, ਕਿਉਂਕਿ ਇਹਦੇ ਵਿੱਚ ਕੇਂਦਰ ਦਾ ਫਾਇਦਾ, ਕੇਂਦਰ ਚਲਾ ਰਿਹਾ ਉਸ ਮੋਰਚੇ ਨੂੰ। ਇਹ ਗੱਲ ਨਿਕਲ ਕੇ ਆਈ ਇੱਕ ਮੀਡੀਆ ਚੈਨਲ ਨਾਲ ਗੱਲਬਾਤ ਕਰਦੇ ਔਰ ਬੜੀ ਹਾਈਲਾਈਟ ਹੋਈ ਕਿ Rakesh Tikait ਹੋਣਾ ਨੇ ਮੋਰਚੇ ਉੱਤੇ ਬੜਾ ਵੱਡਾ ਵੱਡਾ ਦੋਸ਼ ਲਾ ਦਿੱਤਾ ਕਿ ਇਹ ਤਾਂ ਕੇਂਦਰ ਸਰਕਾਰ ਦੇ ਕਹਿਣ ਤੇ ਚੱਲ ਰਿਹਾ।
ਦੋਸ਼ ਲਗਾਤਾ ਜੀ।
ਹਾਲਾਂਕਿ ਇਹਦਾ ਦੂਸਰਾ ਮਤਲਬ ਵੀ ਨਿਕਲਦਾ, ਕਿਉਂਕਿ ਉਹਨਾਂ ਨੇ ਜਦੋਂ ਸਟੇਜ ਤੋਂ ਬੋਲੇ ਟੋਹਾਣੇ ਤੋਂ, ਤਾਂ Rakesh Tikait ਹੋਣਾ ਨੇ ਇਹ ਗੱਲ ਕੀਤੀ ਕਿ ਇਸ ਦਾ ਫਾਇਦਾ ਕੇਂਦਰ ਨੂੰ ਹੈ, ਇਹ ਚਾਰ ਪੰਜ ਮਹੀਨੇ ਹੋਰ ਮੋਰਚਾ ਚਲਾਉਣਗੇ, ਚਾਰ ਪੰਜ ਮਹੀਨੇ, ਕਿਉਂਕਿ ਕਿਸਾਨ ਤੇ Punjab ਬਦਨਾਮ ਹੋ ਰਹੇ ਆ ਔਰ ਇਹਦੇ ਵਿੱਚ ਫਾਇਦਾ ਹੈ ਕੇਂਦਰ ਨੂੰ ਕਿ ਕਿਸਾਨ ਵੀ ਬਦਨਾਮ ਹੋਣ Punjab ਦੇ, Punjab ਵੀ ਬਦਨਾਮ ਹੋਵੇ, ਕਿਉਂਕਿ ਕੇਂਦਰ ਸਰਕਾਰ ਨਹੀਂ ਚਾਹੁੰਦੀ ਇਹ ਗੱਲ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਨੇ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਵੇ।
ਜੀ, ਹੂੰ ਬਦਨਾਮ ਹੋਵੇ ਜੀ।
ਸੋ ਉਹਦਾ ਮਤਲਬ ਇਹ ਆ, ਹਾਲੇ ਕਿ ਇਹ ਉਹਨਾਂ ਦੇ ਇਸ ਬਿਆਨ ਦੇ ਉੱਤੇ ਬਾਅਦ ਦੇ ਵਿੱਚ ਕਿਸੇ ਲੀਡਰ ਨੇ ਸਟੇਜ ਤੋਂ ਗੱਲ ਨਹੀਂ ਕੀਤੀ, ਨਾ ਉਹਦਾ ਪ੍ਰਤੀਕਰਮ ਆਇਆ, ਪਰ ਇਹਦੇ ਦੋਨੋਂ ਅਰਥ ਨੇ।
ਕਿ ਕੇਂਦਰ ਮੋਰਚਾ ਚਲਾ ਰਿਹਾ, ਪਰ ਜੇ ਕੇਂਦਰ ਮੋਰਚਾ ਚਲਾ ਰਿਹਾ ਹੁੰਦਾ ਤੇ Dallewal ਸਾਹਿਬ ਨੂੰ ਮਰਨ ਵਰਤ ਕਿਉਂ ਰੱਖਣਾ ਪੈਂਦਾ, ਆਪਣੀ ਜਾਨ ਤੇ ਕਿਉਂ ਖੇਡਣਾ ਪੈਂਦਾ? ਫਿਰ ਤੇ ਉਹ ਚੌਦਾਂ ਪੰਦਰਾਂ ਮਹੀਨੇ ਬੜੇ ਆਰਾਮ ਨਾਲ ਜਿਹੜੇ ਆ ਉਹ ਚਲਾ ਸਕਦੇ ਸੀਗੇ, ਲੋਕੀ ਇਕੱਠੇ ਕਰ ਹੀ ਲੈਂਦੇ ਆ। ਸੋ ਇਹਦੇ ਉੱਤੇ ਇਸ ਤਰ੍ਹਾਂ ਦਾ ਸ਼ੱਕ ਕਰਨਾ, ਹਾਂ ਇਹ ਗੱਲ ਜ਼ਰੂਰ ਆ ਕਿ ਜਿਹੜੇ ਮੋਰਚਾ ਇੱਕ SKM ਟੁੱਟ ਗਿਆ, ਇਹ ਇੱਕ ਬੜੀ ਦੁਰਭਾਗੀ ਗੱਲ ਹੈ ਕਿ Punjab 'ਚੋਂ ਐਡਾ ਵੱਡਾ ਅੰਦੋਲਨ ਉੱਠਿਆ ਸੀ, ਉਹ ਦੁਫਾੜ ਹੋ ਗਿਆ, ਬਲਕਿ ਤਫਾੜ ਹੋ ਗਿਆ, ਦੁਫਾੜ ਦੀ ਥਾਂ ਤੇ ਵੀ ਤਫਾੜ ਹੋ ਗਿਆ, ਕਿਉਂਕਿ ਹੁਣ ਬਾਹਰਲੇ ਸੂਬਿਆਂ ਤੋਂ ਜਿਹੜਾ ਉਹ ਬਹੁਤਾ ਸਮਰਥਨ ਨਹੀਂ ਮਿਲਿਆ, Punjab ਦੇ ਮੋਰਚੇ ਵੀ ਡਬਲ।
ਦੋ ਫਾੜ ਹੋ ਗਏ ਜੀ। ਜੀ
ਔਰ ਇਹ ਗੱਲ ਕਿਉਂ ਨਹੀਂ ਕਰਦਾ ਪਿਆ ਕੇਂਦਰ? ਅੱਜ ਜਿਹੜੀ ਵਰਚੁਅਲ ਮੀਟਿੰਗ ਸੀਗੀ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਡੇ ਖੇਤੀ ਮੰਤਰੀ ਨੇ, ਉਹਨਾਂ ਦੀ ਸ਼ਿਵਰਾਜ ਹੋਣਾ ਨਾਲ ਮੀਟਿੰਗ ਸੀਗੀ ਵਰਚੁਅਲ, ਉਹਦੇ ਵਿੱਚ ਵੀ ਇਹ ਮੁੱਦਾ ਉੱਠ ਕੇ ਆਇਆ। ਹਾਲਾਂਕਿ ਉਹ ਮੀਟਿੰਗ ਦਾ ਜਿਹੜਾ ਮੁੱਦਾ ਸੀ, ਏਜੰਡਾ ਸੀ, ਉਹ ਇਹ ਸੀ ਕਿ ਕੇਂਦਰ ਵੱਲੋਂ ਜਿਹੜਾ ਮਾਰਕੀਟਿੰਗ ਦੇ ਲਈ ਇੱਕ ਏਜੰਡਾ ਬਣਾਇਆ ਗਿਆ, ਉਹਦੇ ਉੱਤੇ ਵੱਖ-ਵੱਖ ਰਾਜਾਂ ਤੋਂ ਉਹ ਵਿਚਾਰ ਲੈ ਰਹੇ ਨੇ, ਪਰ ਇਹਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਹੈ Punjab ਨੇ ਕਿ Punjab ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲ ਕਰਕੇ Dallewal ਸਾਹਿਬ ਦਾ ਮਰਨ ਵਰਤ ਵੀ ਖਤਮ ਕਰੇ ਤੇ ਨਾਲ ਦੀ ਨਾਲ ਉਹਨਾਂ ਦੀਆਂ ਗੱਲਾਂ ਵੀ ਜਿਹੜੀਆਂ ਉਹ ਸੁਣੀਆਂ ਜਾਣ।
ਮੰਨੇ ਜੀ।
ਅੱਜ ਕਈ ਇੰਡੀਅਨ ਐਕਸਪ੍ਰੈਸ ਅਖਬਾਰ ਦੇ ਵਿੱਚ ਵੀ ਬੜੀ ਵੱਡੀ ਇੱਕ ਖਬਰ ਬਹੁਤ ਲੱਗੀ ਹੈ ਤਕੜੀਆਂ, ਇੱਕ ਪੰਨਾ ਪੂਰਾ ਦਿੱਤਾ ਹੋਇਆ ਉਹਨਾਂ ਨੇ, ਔਰ ਉਹਦੇ ਵਿੱਚ ਜ਼ਿਕਰ ਕੀਤਾ ਉਹਨਾਂ ਨੇ ਕਿ ਕੇਂਦਰ ਸਰਕਾਰ ਦਾ ਜਿਹੜਾ ਪੈਨਲ ਬਣਾਇਆ ਹੋਇਆ ਸੀ ਉਹਨੇ ਵੀ ਇਹ ਗੱਲ ਲਿਖ ਕੇ ਦੇ ਦਿੱਤੀ ਹੋਈ ਹੈ ਕਿ ਕਿਸਾਨ ਡਿਸਟ੍ਰੈਸ ਦੇ ਵਿੱਚ ਹੈ, ਬੜੀ ਮਜਬੂਰੀ 'ਚ ਹੈ ਹਿੰਦੁਸਤਾਨ ਦਾ ਕਿਸਾਨ, ਇਹਨੂੰ ਐਮ ਐਸ ਪੀ ਦੇਣੀ ਬਣਦੀ ਹੈ, ਬਾਕੀ ਗੱਲਾਂ ਵੀ ਜਿਹੜੀਆਂ ਮੰਨਦੇ ਨੇ।
ਜੀ
ਸੋ ਬਲਵਿੰਦਰ ਜੀ, ਇਹ ਬੜੀ ਬੜੀ ਅਜੀਬ ਸਥਿਤੀ ਜਿਹੜੀ ਇਸ ਟਾਈਮ ਕਿਸਾਨ ਅੰਦੋਲਨ ਦੀ ਬਣ ਗਈ ਹੋਈ ਆ, ਔਰ ਇਹਦੇ ਵਿੱਚ ਜਿੰਨਾ ਇਹ ਕਿਸਾਨ ਅੰਦੋਲਨ ਲੰਮਾ ਚੱਲ ਰਿਹਾ, ਕੇਂਦਰ ਨੂੰ ਤਾਂ ਫਾਇਦਾ ਹੀ ਹੈ, ਏਜੰਸੀਆਂ ਨੂੰ, ਕਿਉਂਕਿ BJP ਨਹੀਂ ਚਾਹੁੰਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕਿਉਂਕਿ Punjab ਵਿੱਚੋਂ ਕੇਂਦਰ ਉੱਤੇ ਭਾਰਤੀ ਜਨਤਾ ਪਾਰਟੀ ਨੇ ਕੋਈ ਜਿਹੜਾ ਉਹ ਪ੍ਰੈਸ਼ਰ ਨਹੀਂ ਪਾਇਆ ਕਿਸਾਨਾਂ ਨਾਲ ਗੱਲ ਕਰਨ ਵਾਸਤੇ, ਬਲਕਿ Punjab ਦੇ ਕਿਸਾਨਾਂ ਨੂੰ ਜਾਂ ਇਸ ਅੰਦੋਲਨ ਨੂੰ, ਜਿਹੜਾ ਅੰਦੋਲਨ ਵੀ ਚੱਲ ਰਿਹਾ, ਇਹਨੂੰ ਠਿੱਠ ਕਰਨ ਵਾਸਤੇ ਔਰ Punjab ਸਰਕਾਰ ਨੂੰ ਠਿੱਠ ਕਰਨ ਵਾਸਤੇ ਹਰਿਆਣਾ ਸਰਕਾਰ ਤੋਂ ਬਾਈ ਫਸਲਾਂ ਤੇ ਐਮ ਐਸ ਪੀ ਅਨਾਉਂਸ ਕਰਤੀ, ਜਦੋਂ ਕਿ ਸਾਰੀਆਂ ਬਾਈ ਫਸਲਾਂ ਉੱਥੇ ਹੁੰਦੀਆਂ ਹੀ ਨਹੀਂ।
ਜੀ ਜੀ ਹੁੰਦੀ।
ਠੀਕ ਹੈ ਨਾ? ਸੋ ਸਰਕਾਰਾਂ ਇਹ ਚਾਲਾਂ ਚੱਲਦੀਆਂ ਨੇ ਕਿ ਅੰਦੋਲਨ ਲੰਮਾ ਹੋਵੇ, ਔਰ ਅੰਦੋਲਨ ਲੰਮੇ ਹੋਣ ਦੇ ਨਾਲ ਵਪਾਰੀ, ਟਰਾਂਸਪੋਰਟਰ, ਦੁਕਾਨਦਾਰ, ਟੋਲ ਪਲਾਜ਼ਿਆਂ ਵਾਲੇ, ਉਦਯੋਗਪਤੀ ਜਿਹੜੇ ਆ ਉਹਨਾਂ ਦਾ ਨੁਕਸਾਨ ਹੋਵੇਗਾ ਔਰ ਟੈਨਸ਼ਨ ਪੈਦਾ ਹੋਏਗੀ।
ਕੱਲ Punjab ਦੇ ਆਗੂ ਨੇ ਜੀ ਅਨਿਲ ਸਰੀਨ, ਉਹਨਾਂ ਦਾ ਬਿਆਨ ਵੀ ਆਇਆ ਸੀਗਾ ਜੀ, ਜਿਹੜੇ Khanauri ਬਾਰਡਰ ਦੇ ਉੱਤੇ ਬੈਠੇ ਹੋਏ ਨੇ ਕਿਸਾਨ, ਇਹਨਾਂ ਦੇ ਨਾਲ ਵਪਾਰੀ ਵਰਗ ਨੂੰ ਬੜਾ ਵੱਡਾ ਘਾਟਾ ਪਿਆ, ਕਹਿੰਦੇ ਗੱਲਬਾਤ ਦੇ ਰਾਹੀਂ ਮਸਲਾ ਹੱਲ ਹੋਵੇਗਾ ਜੀ।
ਜੀ
Dallewal ਦੀ ਸਿਹਤ ਨੂੰ ਲੈ ਕੇ ਵੀ ਚਿੰਤਾ ਜਤਾਈ ਹੈ, ਪਰ ਜੇ ਮਸਲਾ ਹੱਲ ਹੋਇਆ ਗੱਲਬਾਤ ਕਿਉਂ ਨਹੀਂ ਕਰਦਾ? ਕਹਿੰਦੇ ਪਹਿਲੇ ਤਿੰਨ ਵਾਰ ਆਏ ਸੀਗੇ ਗੱਲਬਾਤ ਕਰਨ ਵਾਸਤੇ, ਪਰ ਗੱਲਬਾਤ ਨਹੀਂ ਕੀਤੀ ਇਹਨਾਂ ਨੇ ਜੀ, ਐਂ ਮੋੜਤਾ ਤਾਂ ਮਸਲਾ ਹੱਲ ਨਹੀਂ ਹੋ ਸਕਿਆ ਜੀ।
ਦੇਖੋ, ਇਹ ਇਹ ਇਲਜ਼ਾਮ ਲਾਉਣਾ ਕਿਸਾਨਾਂ ਤੇ ਕਿ ਇਹਨਾਂ ਨੇ ਐਂ ਹੀ ਮੋੜ ਦਿੱਤਾ, ਪਰ ਉਹਦੇ ਵਿੱਚ ਕਿਸਾਨਾਂ ਨੇ ਬੜੀ ਜਸਟੀਫਿਕੇਸ਼ਨ ਦਿੱਤੀ ਆ ਕਿ ਅੰਦਰ ਮੀਟਿੰਗ ਦੇ ਵਿੱਚ ਪਿਊਸ਼ ਗੋਇਲ ਜੀ ਹੋਰ ਗੱਲ ਕਰਦੇ ਆ, ਪ੍ਰੈਸ ਕਾਨਫਰੰਸ ਵਿੱਚ ਆ ਕੇ ਗੱਲ ਕਰਦੇ ਆ ਕਿ ਅਸੀਂ ਉਹਨਾਂ ਪੰਜ ਫਸਲਾਂ ਦੇ ਉੱਤੇ ਐਮਐਸਪੀ ਦਵਾਂਗੇ ਜਿਹੜੇ ਕਿਸਾਨ ਡਾਈਵਰਸੀਫਿਕੇਸ਼ਨ ਵਾਲੇ ਆਉਣਗੇ, ਭਾਵ ਕਿ ਝੋਨਾ ਛੱਡ ਕੇ ਦੂਸਰੀਆਂ ਫਸਲਾਂ ਬੀਜਣਗੇ।
ਜੀ, ਹੂੰ
ਇਹੋ ਜਿਹੀਆਂ ਸ਼ਰਤਾਂ ਨਹੀਂ ਚੱਲਦੀਆਂ ਹੁੰਦੀਆਂ, ਕਿਉਂਕਿ ਇਸੇ ਤੇ ਕਿਸਾਨ ਟੁੱਟਿਆ। ਕਿ ਹੁਣ ਜਿਹੜੀ ਇਹ ਨਵੀਂ ਖਰੜਾ ਨੀਤੀ ਆਈ ਹੈ, ਖਰੜਾ ਆਇਆ ਜਿਹੜਾ ਮਾਰਕੀਟਿੰਗ ਵਾਸਤੇ ਸੈਂਟਰ ਗਵਰਨਮੈਂਟ ਨੇ ਨੈਸ਼ਨਲ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਲਈ, ਜਿਹਦੇ ਉੱਤੇ ਅੱਜ ਮੀਟਿੰਗ ਸੀਗੀ, ਉਹਦੇ ਵਿੱਚ ਫਿਰ ਕੰਟਰੈਕਟ ਫਾਰਮਿੰਗ ਦੀ ਗੱਲ ਹੋਣ ਡਈ ਹੈ।
ਜੀ,
ਫਿਰ ਜਿਹੜੀ ਆ ਉਹ ਗੇਟ ਗੇਟ ਫਾਰਮ ਗੇਟ ਦੇ ਉੱਤੇ ਫਸਲ ਖਰੀਦਣ ਦੀ ਹੋ ਰਹੀ, ਐਮ ਐਸ ਜਿਹੜੀ ਸਾਡੀ ਐਗਰੀਕਲਚਰ ਮਾਰਕੀਟਸ ਨੇ ਉਹਨਾਂ ਨੂੰ ਖਤਮ ਕਰਨ ਦੀ ਗੱਲ ਹੋ ਰਹੀ ਹੈ। ਬਿਲਕੁਲ ਉਹੀ ਹੈ ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਤਿੰਨ ਕਾਨੂੰਨ ਪਾਸ ਕੀਤੇ ਆ, ਉਹਨਾਂ ਦੇ ਵਿੱਚ ਇੱਕ ਕਾਨੂੰਨ ਸੀਗਾ ਕਿ ਜਿਹਦੇ ਵਿੱਚ ਮਾਰਕੀਟਿੰਗ ਦੇ ਖੇਤੀ ਦੇ ਲਈ ਕੰਟਰੈਕਟ ਫਾਰਮਿੰਗ ਦੀ ਗੱਲ ਹੋ ਰਹੀ, ਬਿਲਕੁਲ ਉਹੀ ਆ। ਔਰ ਉਹਦੇ ਉੱਤੇ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਉਹਨੂੰ ਰਿਜੈਕਟ ਕਰ ਦਿੱਤਾ ਔਰ ਕਹਿੰਦੇ ਕਿ ਸਾਨੂੰ ਇਹਦੇ ਉੱਤੇ ਦੁਬਾਰਾ ਮੋਰਚਾ ਲਾਉਣਾ ਪਿਆ ਤੇ ਦੁਬਾਰੇ ਲਾਵਾਂਗੇ। Punjab ਸਰਕਾਰ ਨੇ ਇਹਨੂੰ ਰੱਦ ਕਰ ਦਿੱਤਾ, ਅਕਾਲੀ ਪਾਰਟੀ ਨੇ ਰੱਦ ਕਰ ਦਿੱਤਾ, ਕਾਂਗਰਸ ਨੇ ਰੱਦ ਕਰ ਕਰ ਦਿੱਤਾ, ਆਪ ਨੇ ਰੱਦ ਕਰ ਦਿੱਤਾ। ਸਿਰਫ ਭਾਰਤੀ ਜਨਤਾ ਪਾਰਟੀ ਦੇ ਲੀਡਰ ਜਿਹੜੇ ਆ ਉਹ ਠੀਕ ਆ, ਉਹਨਾਂ ਕੋਲੇ ਆਪਣਾ ਲੌਜਿਕ ਹੈ ਕਿਉਂਕਿ ਉਹਨਾਂ ਦੀ ਸਰਕਾਰ ਹੈ, ਉਹ ਲਾਗੂ ਕਰਨਾ ਚਾਹੁੰਦੇ ਆ।
ਜੀ
ਪਰ ਕਿਉਂਕਿ ਇੱਕ ਜਿਹੜਾ ਮਸਲਾ ਹੈ ਇਹ ਤਾਂ ਜਿਹੜੀਆਂ ਲਿਸਟਾਂ ਬਣੀਆਂ ਹੋਈਆਂ ਨੇ ਕਿ ਕੇਂਦਰ ਕਿਹੜੇ ਵਿਸ਼ਿਆਂ ਦੇ ਉੱਤੇ ਕਾਨੂੰਨ ਬਣਾ ਸਕਦਾ, ਰਾਜ ਕਿਹੜਿਆਂ ਤੇ ਬਣਾ ਸਕਦਾ ਜਾਂ ਸਾਂਝੇ ਵਿਸ਼ੇ ਕਿਹੜੇ ਨੇ, ਤਾਂ ਉਹਨਾਂ ਦੇ ਵਿੱਚ ਇਹ ਮਾਰਕੀਟਿੰਗ ਦਾ ਵਿਸ਼ਾ ਤਾਂ ਸਟੇਟ ਦਾ ਆਉਂਦਾ, ਫਿਰ ਕੇਂਦਰ ਸਰਕਾਰ ਕਿਉਂ ਬਣਾਉਣਾ ਚਾਹੁੰਦੀ ਹੈ? ਔਰ ਉਹੀ ਗੱਲ ਬੜੀ ਵੱਡੀ ਕਿ ਜੀ ਕੇਂਦਰ ਸਰਕਾਰ ਜਿਹੜੀ ਆ ਕਾਰਪੋਰੇਟ ਅਦਾਰਿਆਂ ਦੇ ਹੱਥ ਸਭ ਕੁਝ ਸੌਂਪਣਾ ਚਾਹੁੰਦੀ ਹੈ, ਕਿਸਾਨ ਦਾ ਗਲਾ ਘੁੱਟਣਾ ਚਾਹੁੰਦੀ ਹੈ। ਇਹ ਗੱਲ ਜਿਹੜੀ ਹੈ ਇਹ ਬਹੁਤ ਵੱਡੀ ਵੱਡੇ ਰੂਪ ਦੇ ਵਿੱਚ ਜਿਹੜੀ ਆ ਉਹਦੇ ਵਿੱਚੋਂ ਖਰੜੇ ਦੇ ਵਿੱਚੋਂ ਨਿਕਲ ਕੇ ਜਿਹੜੀ ਆ ਉਹ ਆਉਂਦੀ ਹੈ।
ਜੀ। ਸੋ ਨਾਲ ਹੀ ਗੱਲ ਕਰਾਂਗੇ ਜੀ ਉਗਰਾਹਾਂ ਸਾਹਿਬ ਟੋਹਾਣੇ ਦੇ ਵਿੱਚ ਸੰਯੁਕਤ Kisan ਮੋਰਚੇ ਵੱਲੋਂ MahaPanchayat ਸੱਦੀ ਗਈ ਸੀ ਤੇ ਉਗਰਾਹਾਂ ਸਾਹਿਬ ਨੇ ਗੱਲ ਕੀਤੀ ਸੀ ਮਸਲਾ ਐਮਐਸਪੀ ਦਾ ਨਹੀਂ ਹੈ, ਪਹਿਲਾਂ ਮੰਡੀਕਰਨ ਦਾ, ਮੰਡੀਕਰਨ ਨਾ ਕੀਤਾ ਜਾਵੇ, ਪ੍ਰਾਈਵੇਟ ਨਾ ਕੀਤਾ ਜਾਵੇ, ਫਿਰ ਐਮਐਸਪੀ ਦਾ ਕੀ ਕਰਾਂਗੇ? ਮੰਡੀਕਰਨ ਹੀ ਪ੍ਰਾਈਵੇਟ ਹੋ ਗਿਆ ਜੀ।
ਉਗਰਾਹਾਂ ਸਾਹਿਬ ਨੇ ਦੇਖੋ ਸਾਰੇ ਪਾਸੇ ਐਮਐਸਪੀ ਦੀ ਗੱਲ ਹੋ ਰਹੀ ਆ, ਪਰ ਉਗਰਾਹਾਂ ਸਾਹਿਬ ਨੇ ਇੱਕ ਹੋਰ ਬੜੀ ਵਧੀਆ ਗੱਲ ਕੀਤੀ ਉੱਥੇ।
ਜੀ, ਜੀ।
ਉਹ ਕਹਿੰਦੇ ਕਿ ਅੱਜ ਸਾਨੂੰ ਸਵਾਲ ਪੁੱਛਦੇ ਪਏ ਆ ਪੱਤਰਕਾਰ ਕਿ ਤੁਸੀਂ ਦੋ ਮੋਰਚੇ ਬਣਾ ਲਏ ਆ, SKM ਜਿਹੜਾ ਉਹ ਕਿਉਂ ਇਕੱਠਾ ਨਹੀਂ ਹੋ ਰਿਹਾ, Dallewal ਸਾਹਿਬ ਕਿਉਂ ਵੱਖਰੇ ਆ, ਪੰਧੇਰ ਕਿਉਂ ਵੱਖਰਾ, ਵੀ ਤੁਸੀਂ ਵੱਖਰੇ ਹੋ ਗਏ ਹੋ। ਉਹਨਾਂ ਨੇ ਕਿਹਾ ਇਹ ਸਵਾਲ ਕਦੇ ਸਾਨੂੰ ਦੋ ਹਜ਼ਾਰ ਵੀਹ ਇੱਕੀ ਵਾਲੇ ਅੰਦੋਲਨ 'ਚ ਨਹੀਂ ਕੀਤਾ। ਉਦੋਂ ਸਾਡੀਆਂ ਕਹਿੰਦੇ ਪੰਜ ਪੰਜ ਸਟੇਜਾਂ ਲੱਗੀਆਂ ਹੋਈਆਂ ਸੀ ਔਰ ਉਹ ਪੰਜ ਪੰਜ ਸਟੇਜਾਂ ਦਾ ਮਕਸਦ ਤੇ ਇੱਕੋ ਹੀ ਸੀ, ਕਿਉਂਕਿ ਸਾਰੇ ਇੱਕ ਥਾਂ ਤੇ ਇਕੱਠੇ ਨਹੀਂ ਹੋ ਸਕਦੇ ਉਹ ਕਹਿੰਦੇ, ਔਰ ਸਾਰੇ ਆਪੋ ਆਪਣੀ ਲੜਾਈ ਲੜਦੇ ਪਏ ਸੀ।
ਜੀ,
ਔਰ ਉਸ ਅੰਦੋਲਨ ਦੀ ਯਾਦ ਜਿਹੜੀ ਆ ਔਰ ਟਿਕੈਤ ਸਾਹਿਬ ਨੇ ਵੀ ਅੱਜ ਜਿਹੜੀ ਆ ਉਹ ਨਵੇਂ ਢੰਗ ਨਾਲ ਪੇਸ਼ ਕੀਤੀ ਆ ਔਰ ਉਹਨਾਂ ਨੇ ਇੱਕ ਜਿਹੜਾ ਇੱਕ ਨਵਾਂ ਪ੍ਰੋਗਰਾਮ ਵੀ ਦੇ ਦਿੱਤਾ।
ਜੀ।
ਉਹ ਕਹਿੰਦੇ ਕਿ ਇਹ ਮੰਗਾਂ ਮਨਵਾਉਣ ਦੇ ਲਈ ਅਸੀਂ ਇਕੱਠੇ ਹੋਵਾਂਗੇ। ਉਹਨਾਂ ਦੀਆਂ ਮੀਟਿੰਗਾਂ ਚੱਲਦੀਆਂ ਪਈਆਂ ਨੇ, ਭਾਵੇਂ ਕਿ ਪਹਿਲੀਆਂ ਮੀਟਿੰਗਾਂ ਦੇ ਵਿੱਚ ਨਹੀਂ ਸਹਿਮਤੀ ਬਣ ਸਕੀ, ਪਰ ਅੰਦਰ ਖਾਤੇ ਚੱਲਦੀ ਪਈ ਹੈ ਗੱਲ, ਭਾਵੇਂ ਕਿ ਉੱਪਰੋਂ ਦੁਫਾੜ ਲੱਗਦੇ ਆ। ਟਿਕੈਤ ਜੀ ਨੇ ਕਿਹਾ ਇਹ ਗੱਲ ਕਿ ਇੱਕ ਨਵਾਂ ਅੰਦੋਲਨ ਸ਼ੁਰੂ ਹੋਏਗਾ ਔਰ ਉਹ ਅੰਦੋਲਨ ਸਿਰਫ ਸਿੰਘੂ ਜਾਂ ਗਾਜ਼ੀਪੁਰ ਜਾਂ ਟਿੱਕਰੀ ਬਾਰਡਰ ਤੇ ਨਹੀਂ ਹੋਏਗਾ। ਉਹ ਜਿਹੜਾ ਦਿੱਲੀ ਦਾ ਪੂਰਾ ਰਿੰਗ ਰੋਡ ਹੈ ਨਾ, ਕੇ ਐਮ ਪੀ ਜਿਹਨੂੰ ਕਹਿੰਦੇ ਆ, ਉਹ ਕਹਿੰਦੇ ਸਾਰਾ ਦਿੱਲੀ ਘੇਰਿਆ ਜਾਊਗਾ।
ਜੀ
ਪਰ ਗੱਲ ਇਹ ਆ, ਬਿਲਕੁਲ ਠੀਕ ਹੈ, ਇੱਕ ਆਪਣੇ ਅੰਦੋਲਨ 'ਚ ਜਾਨ ਭਰਨ ਵਾਲੀ ਗੱਲ ਹੈ, ਇੱਕ ਨਵਾਂ ਵਿਜ਼ਨ ਦੇਣ ਦੀ ਗੱਲ ਹੈ, ਸਰਕਾਰ ਨੂੰ ਚੈਲੰਜ ਕਰਨ ਦੀ ਗੱਲ ਹੈ ਇੱਕ ਬੜਾ ਵੱਡਾ।
ਗੱਲ ਹੈ,
ਪਰ ਗੱਲ ਇਹ ਹੈ ਕਿ ਜਿਹੜਾ ਸ਼ੰਭੂ ਤੇ Khanauri ਤੇ ਕਿਸਾਨਾਂ ਨਾਲ ਜੋ ਹੋਇਆ, ਉਹਨੂੰ ਵੇਖਦਿਆਂ ਸਰਕਾਰ ਵੀ ਤਿਆਰ ਹੋਈ ਹੋਏਗੀ, ਅੰਦਰ ਖਾਤੇ ਤਿਆਰੀਆਂ ਹੋਣਗੀਆਂ ਕਿ ਕਿਸ ਢੰਗ ਦੇ ਨਾਲ ਜਿਹੜਾ ਉਹ ਰੋਕਣਾ ਇਹਨਾਂ ਨੂੰ, ਕਿਉਂਕਿ ਉਹਨਾਂ ਨੇ ਹੁਣੇ ਤਿਆਰੀ ਕਰ ਦਿੱਤੀ ਹੈ। ਔਰ ਕਈ ਕਹਿਣਗੇ ਜੀ ਦੇਖੋ ਟਿਕੈਤ ਸਾਹਿਬ ਨੇ ਤਾਂ ਹੁਣੇ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਵੀ ਤਿਆਰੀਆਂ ਕਰ ਲਓ।
ਚੇਤਾਵਨੀ ਦਿੱਤੀ ਜੀ।
ਕਈ ਕਹਿਣਗੇ ਜੀ ਇਹ ਵੀ ਸਰਕਾਰ ਨਾਲ ਮਿਲੇ ਹੋਏ ਆ।
ਹੂੰ
ਹਾਂਜੀ, ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਨਿਕਲਦੀਆਂ ਨੇ। ਪਰ ਗੱਲ ਜਿਹੜੀ ਹੈ ਉਹ ਸਭ ਤੋਂ ਵੱਡੀ ਹੈ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਆ। ਇੰਨਾ ਜਲੂਸ ਉਸ ਅੰਨਦਾਤੇ ਦਾ ਕੱਢਣਾ ਨਹੀਂ ਬਣਦਾ ਜਿੰਨਾ ਕਿਸਾਨਾਂ ਦਾ ਨਿਕਲ ਗਿਆ ਜਲੂਸ। ਉਗਰਾਂ ਮਾਫ ਕਰਨਾ, Dallewal ਸਾਹਿਬ ਜਿਹੜੇ ਬੋਲੇ, ਉਹ ਥੋੜ੍ਹਾ ਚਿਰ ਬੋਲੇ, ਉਹਨਾਂ ਨੇ ਧੰਨਵਾਦ ਵੀ ਕੀਤਾ ਔਰ ਉਹਨਾਂ ਨੇ ਅਫਸੋਸ ਵੀ ਪ੍ਰਗਟ ਕੀਤਾ ਜਿਹੜੇ ਐਕਸੀਡੈਂਟ ਹੋ ਗਏ, ਔਰ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੇ ਆ ਉਹ ਇੱਕ ਇੱਕ ਟਰਾਲੀ ਹਰ ਪਿੰਡ ਤੋਂ ਲੈ ਕੇ ਆਓ। ਪਰ ਵਿੱਚ ਉਹਨਾਂ ਨੇ ਜਿਹੜੀ ਇੱਕ ਗੱਲ ਕੀਤੀ ਕਿ ਮੈਂ ਮਰਨ ਵਰਤ ਤੇ ਕਿਉਂ ਬੈਠਾ, ਉਹ ਕਹਿੰਦੇ ਜਿਹੜੀ ਕੇਂਦਰ ਸਰਕਾਰ ਨੂੰ ਪੈਨਲ ਨੇ ਰਿਪੋਰਟ ਵੀ ਦਿੱਤੀ ਆ, ਉਹਦੇ 'ਚ ਵੀ ਲਿਖਿਆ ਹੋਇਆ ਕਿ ਪਿਛਲੇ ਸਮੇਂ ਦੇ ਵਿੱਚ, ਪਿਛਲੇ ਕੋਈ ਵੀਹ ਪੱਚੀ ਸਾਲਾਂ ਦੇ ਵਿੱਚ ਚਾਰ ਲੱਖ ਕਿਸਾਨ ਆਤਮ ਹੱਤਿਆਵਾਂ ਕਰ ਚੁੱਕਿਆ ਹੋਇਆ, ਤੇ ਉਹ ਕਹਿੰਦੇ ਵੀ ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਹੋਏਗਾ, ਅਸੀਂ ਉਹਨਾਂ ਕਿਸਾਨਾਂ ਨੂੰ ਇਕੱਲੇ ਨਹੀਂ ਛੱਡ ਸਕਦੇ। ਔਰ ਉਹਨਾਂ ਕਿਹਾ ਚਾਰ ਲੱਖ ਨਹੀਂ, ਇਹ ਗਿਣਤੀ ਸੱਤ ਲੱਖ ਹੈ ਔਰ ਰੋਜ਼ ਮਰਦੇ ਪਏ ਆ।
ਜੀ
ਮੈਂ ਇੱਕ ਹਿਸਾਬ ਲਾ ਰਿਹਾ ਸੀ, ਜਿਹੜੇ ਹਿਸਾਬ ਨਾਲ Punjab ਦੀ ਜਿਹੜੀ ਗੱਲ ਕੀਤੀ ਜਾਏ, Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਪੰਜਾਬੀ ਯੂਨੀਵਰਸਿਟੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਸਰਵੇ ਕੀਤਾ ਸੀ ਇੱਕ ਕਿ ਪੰਜਾਂ ਸਾਲ ਪਿਛਲੇ ਪੰਦਰਾਂ ਸਾਲਾਂ 'ਚ ਕਿੰਨੇ ਲੋਕ ਮਰੇ, ਤੇ ਉਹਦੇ ਹਿਸਾਬ ਨਾਲ ਪਤਾ ਲੱਗ ਰਿਹਾ ਸੀ ਕਿ ਲਗਾਤਾਰ ਦੋ ਦੋ ਤਿੰਨ ਤਿੰਨ ਕਿਸਾਨ ਰੋਜ਼ ਆਤਮ ਹੱਤਿਆ ਕਰਦੇ ਪਏ ਆ। ਇਹੀ ਹਾਲ ਬਾਕੀ ਸਟੇਟਾਂ ਦਾ ਹੈਗਾ, ਔਰ ਬਾਕੀ ਸਟੇਟਾਂ ਦੇ ਵਿੱਚ ਤੇ ਕਿਸਾਨ ਐਮ ਐਸ ਪੀ ਨਹੀਂ ਹੈਗੀ। ਇਹ ਕਿਸਾਨ ਤਾਂ ਤਾਂ ਉੱਠੇ ਕਿਉਂਕਿ ਇਹਨਾਂ ਨੂੰ ਖਤਰਾ ਪੈਦਾ ਹੋ ਗਿਆ ਕਿ ਭਵਿੱਖ ਦੇ ਵਿੱਚ ਸਾਡੀਆਂ ਫਸਲਾਂ ਜਿਹੜੀਆਂ ਨੇ ਉਹ ਕੌਣ ਚੁੱਕੂਗਾ। ਜੇ ਹੌਲੀ ਹੌਲੀ ਕਾਰਪੋਰੇਟ ਅਦਾਰਿਆਂ ਦੇ ਹੱਥ ਹੀ ਸਭ ਕੁਝ ਆ ਗਿਆ, ਫਿਰ ਤੇ ਬਾਜ਼ਾਰ ਵਾਲੀ ਗੱਲ ਹੋਊਗੀ ਕਿ ਤੁਸੀਂ ਵੱਧ ਤੋਂ ਵੱਧ ਕਣਕ ਲੈ ਕੇ ਗਏ ਹੋ, ਉੱਥੇ ਐਮ ਐਸ ਪੀ ਹੈ ਨਹੀਂ, ਉਹ ਕਹਿਣਗੇ ਜੀ ਸੁੱਟ ਜੋ ਬਾਰਾਂ ਸੌ ਰੁਪਏ ਨੂੰ, ਤੇਰਾਂ ਸੌ ਰੁਪਏ ਨੂੰ। ਫਿਰ ਕਿਸਾਨ ਘਰੇ ਕਿੱਥੇ ਲੈ ਕੇ ਜਾਊਗਾ? ਨਾ ਉਹਦੇ ਕੋਲੇ ਸਟੋਰ ਹੈ, ਨਾ ਉਹਦੇ ਕੋਲੇ ਆਪਣਾ ਕੋਈ ਵਾੜਾ, ਨਾ ਉਹਦਾ ਇੰਨਾ ਸਮਾਨ ਇਕੱਠਾ ਕਰ ਸਕਦਾ, ਫਿਰ ਉਹ ਕਣਕ ਕਿੱਥੇ ਲੈ ਕੇ ਜਾਊਗਾ, ਝੋਨਾ ਕਿੱਥੇ ਲੈ ਕੇ ਜਾਊਗਾ?
ਜੀ
ਝੋਨਾ ਤੇ ਸਾਰਾ ਹੀ ਕੇਂਦਰ ਸਰਕਾਰ ਖਰੀਦਦੀ ਹੈ।
Punjab ਦੇ ਵਿੱਚ ਤਾਂ ਚੌਲ ਉਦੋਂ ਹੀ ਬਣਦੇ ਆ ਜਦੋਂ ਜਵਾਈ ਭਾਈ ਆਉਣਾ ਹੋਵੇ, ਫੁੱਫੜ ਨੇ ਆਉਣਾ ਹੋਵੇ, ਜਾਂ ਵਿਆਹ ਸ਼ਾਦੀ ਹੋਵੇ, ਜਾਂ ਫਿਰ ਕਦੇ ਜੱਗ ਲਾਉਣਾ ਹੋਵੇ, ਗੁੱਗੇ ਮੀਰ ਦੇ ਗੁੱਗੇ ਦੀ ਮਾੜੀ ਤੇ ਮੇਲਾ ਲੱਗਣਾ ਹੋਵੇ ਤਾਂ ਹੀ ਹੁੰਦਾ ਨਾ, ਜਾਂ ਫਿਰ ਜਦੋਂ ਕਿਤੇ ਸੋਕਾ ਹੁੰਦਾ ਤੇ ਉਦੋਂ ਚੌਲਾਂ ਦਾ ਜੱਗ ਕਰਦੇ ਆ।
ਜੀ, ਆਉਣਾ ਜਾਂ ਵਿਆਹ ਸ਼ਾਦੀਆਂ ਜੀ, ਟਾਵਾਂ ਟਾਵਾਂ ਜੀ।
ਊਂ ਤੇ Punjab 'ਚ ਚੌਲ ਖਾਧੇ ਨਹੀਂ ਜਾਂਦੇ। ਸੋ ਸਾਰਾ ਅਨਾਜ ਤੇ ਜਾਂਦਾ ਸਾਰੇ ਦੇਸ਼ ਨੂੰ, ਤੇ Punjab ਦਾ ਕਿਸਾਨ ਇਕੱਲਾ ਪਾਣੀ ਥੱਲੇ ਸਾਡਾ ਜਾਂਦਾ ਪਿਆ। ਜ਼ਹਿਰਾਂ ਦੇ ਨਾਲ ਸਾਡੀ ਮਾੜੀ ਹਾਲਤ ਹੋ ਗਈ ਆ। ਖੇਤੀ ਮਸ਼ੀਨਰੀ ਸਾਡੇ ਕੋਲੇ ਇੰਨੀ ਹੋ ਗਈ ਹੈ ਕਿ ਕਿਸਾਨ ਕਰਜ਼ਿਆਂ ਤੋਂ ਜਿਹੜਾ ਨਹੀਂ ਨਿਕਲਦਾ। ਤੁਸੀਂ ਕਿਸਾਨਾਂ ਦੇ ਲਈ ਇੱਕ ਸਰਵੇ ਆਇਆ ਸੀ, ਇੱਕ ਡਾਟਾ ਆਇਆ ਸੀ ਆਰ ਬੀ ਆਈ ਦਾ ਕਿ ਬਲਵਿੰਦਰ ਜੀ ਦਸ ਲੱਖ ਕਰੋੜ ਰੁਪਈਆ ਤੁਸੀਂ ਇੰਡਸਟਰੀਲਿਸਟਾਂ ਦਾ ਜਿਹੜਾ ਮਾਫ ਕਰ ਦਿੱਤਾ, ਔਰ ਕਿਸਾਨਾਂ ਤੇ ਕਰਜ਼ਾ Punjab ਦੇ ਕਿਸਾਨ ਤੇ ਤੇ ਸਾਰਾ ਸੱਤਰ ਹਜ਼ਾਰ ਕਰੋੜ ਹੈ ਕਿਸਾਨਾਂ ਤੇ ਕਰਜ਼ਾ।
ਜੀ
ਔਰ ਜੇ ਰਲਾ ਮਿਲਾ ਕੇ ਪੂਰੇ ਹਿੰਦੁਸਤਾਨ ਦਾ ਵੀ ਪਤਾ ਕੀਤਾ ਤਾਂ ਹਿੰਦੁਸਤਾਨ ਦੇ ਕਿਸਾਨਾਂ ਤੇ ਟੋਟਲ ਅਠਾਰਾਂ ਲੱਖ ਕਰੋੜ ਰੁਪਈਆ ਕਰਜ਼ਾ। ਕੀ ਇਹ ਕੇਂਦਰ ਸਰਕਾਰ ਵਾਸਤੇ ਮਾਫ ਕਰਨਾ ਉਹਨਾਂ ਨੂੰ ਔਖਾ? ਔਰ ਕਿਸਾਨ ਤੁਸੀਂ ਦੇਖੋ ਕਿ ਜਿਹੜੇ EMPLOYEES ਨੇ ਉਹਨਾਂ ਨੂੰ ਪੈਨਸ਼ਨ ਮਿਲਦੀ ਹੈ, ਡੀਏ ਮਿਲਦਾ, ਟੀਏ ਮਿਲਦਾ, ਮੈਡੀਕਲ ਮਿਲਦਾ, ਭਾਰਤ ਸਰਕਾਰ ਲਈ ਕੰਮ ਕਰਦੇ ਆ ਨਾ ਉਹ।
ਜੀ
ਇਸੇ ਤਰ੍ਹਾਂ ਮਾਫ ਕਰਨਾ ਮੇਰੇ ਪੱਤਰਕਾਰ ਦੋਸਤ ਗੁੱਸੇ ਨਾ ਹੋ ਜਾਣ ਕਿਤੇ, ਪੱਤਰਕਾਰਾਂ ਵਾਸਤੇ ਵੀ ਕਈ ਸਟੇਟਾਂ ਦੇ ਵਿੱਚ ਪੈਨਸ਼ਨਾਂ ਲਾ ਦਿੱਤੀਆਂ ਹੋਈਆਂ ਨੇ, ਹਾਲਾਂਕਿ ਉਹ Punjab ਸਰਕਾਰ ਦੇ ਤੇ ਕਰਮਚਾਰੀ ਨਹੀਂ ਹੈਗੇ।
ਜੀ।
ਜਿਹੜੇ ਐਕ੍ਰੈਡਿਟਡ ਪੱਤਰਕਾਰ ਨੇ ਉਹਨਾਂ ਨੂੰ Punjab ਸਰਕਾਰ ਨੇ ਵੀ ਲਾਈ ਹੋਈ ਹੈ, ਕਈ ਹੋਰ ਸਟੇਟਾਂ ਨੇ ਵੀ ਲਾਈ ਹੋਈ ਹੈ। ਤੇ ਕਿਸਾਨਾਂ ਦੇ ਲਈ ਪੈਨਸ਼ਨ ਕਿਉਂ ਨਹੀਂ ਹੋਣੀ ਚਾਹੀਦੀ? ਜਿਹੜਾ ਕਿਸਾਨ ਸੱਠ ਸਾਲ ਦੀ ਉਮਰ ਪੂਰੀ ਕਰ ਜੇ, ਉਸ ਤੋਂ ਬਾਅਦ ਉਹਨੂੰ ਪੰਜ ਸੱਤ ਹਜ਼ਾਰ ਘੱਟੋ ਘੱਟ ਉਹਦੇ ਗੁਜ਼ਾਰੇ ਲਈ ਹੋਵੇ, ਕਿਉਂਕਿ ਬੱਚੇ ਅੱਜ ਕੱਲ੍ਹ ਜ਼ਮੀਨਾਂ ਵੰਡਾ ਲੈਂਦੇ ਨੇ, ਦੂਸਰੇ ਕੰਮਾਂ ਚਲੇ ਜਾਂਦੇ, ਉਹਨਾਂ ਨੂੰ ਛੱਡ ਜਾਂਦੇ ਆ। ਉਹ ਸਾਰੀ ਉਮਰ ਖੇਤੀ ਕਰਦਾ ਰਿਹਾ, ਦੇਸ਼ ਦੇ ਭੰਡਾਰ ਦੇ ਵਿੱਚ ਖੁਰਾਕ ਦੇ ਵਿੱਚ ਦਾਣਾ ਪਾਣੀ ਦਿੰਦਾ ਰਿਹਾ, ਤੇ ਉਸ ਤੋਂ ਬਾਅਦ ਉਹ ਇਕੱਲਾ ਰਹਿ ਜਾਂਦਾ। ਜਦੋਂ ਉਹ ਬੁੱਢਾ ਹੋ ਜਾਂਦਾ, ਖੇਤੀ ਕਰਨ ਜੋਗਰਾ ਵੀ ਨਹੀਂ ਹੁੰਦਾ। ਨਿਆਣੇ ਅੱਜ ਕੱਲ੍ਹ ਜ਼ਮੀਨਾਂ ਵੇਚ ਕੇ ਜਿਹੜੇ ਆ ਉਹ ਬਾਹਰ ਜਾਂਦੇ ਪਏ। ਉਹ ਕਿਸਾਨ ਨੂੰ ਆਮਦਨ ਕਿੱਥੋਂ ਹੋਏਗੀ? ਸੋ ਉਹ ਮੰਗਦੇ ਆ ਕਿ ਸਾਨੂੰ ਜਿਹੜੀ ਆ ਉਹ ਸਾਡਾ ਬੀਮਾ ਹੋਵੇ, ਸਾਨੂੰ ਜਿਹੜੀ ਪੈਨਸ਼ਨ ਵੀ ਮਿਲਣੀ ਚਾਹੀਦੀ। ਇਸੇ ਤਰ੍ਹਾਂ ਬਾਕੀ ਸਿਹਤ ਸਹੂਲਤਾਂ, ਲਖੀਮਪੁਰ ਖੀਰੀ ਵਾਲੀ ਮਸਲਾ ਜਿਹੜਾ ਹਾਲੇ ਤੱਕ ਪਤਾ ਨਹੀਂ ਕਿੰਨਾ ਚਿਰ ਸਾਡੇ ਦੇਸ਼ ਦੀ ਜਿਹੜੀ ਸਥਿਤੀ ਹੈ ਜੁਡੀਸ਼ੀਅਲ ਸਿਸਟਮ ਦੀ, ਇਹਦੇ ਵਿੱਚ ਤੁਸੀਂ ਦੇਖਿਆ ਇੱਕ ਮੁੰਡੇ ਨੇ, ਸ਼ਾਇਦ ਰਾਜਸਥਾਨ ਦਾ ਸੀਗਾ ਮੁੰਡਾ ਉਹ, ਇਹਨੇ ਸੁਸਾਈਡ ਕਰ ਲਿਆ ਕਿ ਉਹਨੂੰ ਮੈਨੂੰ ਕਹਿੰਦਾ ਪੁਲਿਸ ਜਿਹੜੀ ਆ ਉਹ ਤੰਗ ਕਰਦੀ ਆ। ਉਹਨੇ ਇੱਕ ਜੱਜ ਤੇ ਵੀ ਦੋਸ਼ ਲਾਇਆ ਕਿ ਉਹਨਾਂ ਦਾ ਕੋਈ ਰਿਸ਼ਤੇਦਾਰ ਜੱਜ ਆ, ਮੇਰੇ ਤੇ ਕੇਸ ਪਵਾਈ ਜਾਂਦੇ ਆ।
ਜੀ ਹੂੰ
ਸੋ ਜੁਡੀਸ਼ਰੀ ਦੇ ਵਿੱਚ ਵੀ ਲੋਕਾਂ ਨੂੰ ਕਿੰਨਾ ਖੱਜਲ ਖੁਆਰ ਹੋਣਾ ਪੈਂਦਾ, ਕਦੋਂ ਕਦੋਂ ਤੱਕ ਕੇਸ ਚੱਲਦੇ ਆ। ਇੱਕ ਪੀੜ੍ਹੀ ਸ਼ੁਰੂ ਕਰਦੀ ਆ, ਦੂਸਰੀ ਪੀੜ੍ਹੀ ਜਾ ਕੇ ਉਹ ਖਤਮ ਵੀ ਨਹੀਂ ਕਰਦੀ, ਕੇਸ ਫੇਰ ਉੱਥੇ ਚਲੀ ਜਾਂਦੇ ਆ। ਤੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਉਹਨਾਂ ਨੂੰ ਲੋੜ ਹੈ ਇਹਨਾਂ ਚੀਜ਼ਾਂ ਦੀ ਕਿ ਉਹਨਾਂ ਨੂੰ ਸਰਕਾਰ ਪ੍ਰੋਟੈਕਸ਼ਨ ਦੇਵੇ, ਉਹਨਾਂ ਨੂੰ ਮਾਰਕੀਟ ਦੀ ਚੋਰੀ ਤੋਂ, ਦਬਾਅ ਤੋਂ, ਲੁੱਟ ਖਸੁੱਟ ਤੋਂ ਬਚਾਵੇ। ਨਹੀਂ ਤਾਂ ਮਾਰਕੀਟ ਤਾਂ ਮਿੰਟਾਂ 'ਚ ਲੁੱਟ ਕੇ ਲੈ ਜਾ ਸਕਦੀ ਹੈ। ਜਿਹੜੇ ਹਿਸਾਬ ਨਾਲ ਮਹਿੰਗਾਈ ਬਲਵਿੰਦਰ ਜੀ ਅੱਜ ਕੱਲ੍ਹ ਹੋ ਗਈ ਹੈ, ਦੇਖੋ ਖਾਦਾਂ ਵੱਧ ਗਈਆਂ,
ਵੱਧਦੀ ਜਾ ਰਹੀ ਹੈ ਜੀ।
ਦਵਾਈਆਂ ਦਾ ਰੇਟ ਵੱਧ ਗਿਆ, ਮਸ਼ੀਨਰੀ ਦਾ ਰੇਟ ਵੱਧ ਗਿਆ, ਬੀਜਾਂ ਦੀ ਹਾਲਤ ਇਹ ਹੋ ਗਈ ਹੈ ਕਿ ਕੰਪਨੀਆਂ ਹੌਲੀ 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 ਹਾਈਬ੍ਰਿਡ ਸੀਡਸ ਇਹੋ ਜਿਹੇ ਬਣਾ ਰਹੀਆਂ ਨੇ ਕਿ ਤੁਸੀਂ ਆਪਣੀ ਫਸਲ ਤੋਂ ਆਪਣਾ ਸੀਡ ਵੀ ਨਹੀਂ ਤਿਆਰ ਕਰ ਸਕਦੇ ਕਿਉਂਕਿ ਉਹ ਸੀਡ ਅਗਲੀ ਵਾਰੀ ਓਨੀ ਪੈਦਾਵਾਰ ਨਹੀਂ ਦਿੰਦਾ, ਕਿਉਂ ਉਹਦੇ ਵਿੱਚ ਉਹਦੇ ਵਿੱਚ ਉਹਦੀ ਜੈਨੇਟਿਕ ਵੈਲਿਊ ਹੀ ਇੰਨੀ ਚੇਂਜ ਕਰ ਦਿੰਦੇ ਆ ਉਹ।
ਜੀ,
ਫਿਰ ਦੂਸਰੇ ਪਾਸੇ ਤੁਸੀਂ ਜੈਨੇਟਿਕਲੀ ਮੋਡੀਫਾਈਡ ਜਿਹੜੇ ਕ੍ਰੌਪਸ ਨੇ, ਜੀ ਐਮ ਫੂਡਸ ਨੇ, ਉਹਨਾਂ ਨੂੰ ਲੈ ਕੇ ਆਉਣ ਦੀ ਗੱਲ ਕਰਦੇ ਪਏ ਹੋ।
ਜੀ,
ਕਿਸਾਨ ਜਿਹੜਾ ਸਾਡਾ ਬਠਿੰਡੇ ਦੇ ਇਲਾਕੇ ਦਾ ਕਿਸਾਨ ਹੈ, ਉਹ ਬੀਟੀ ਕਾਟਨ ਬੀਜ ਕੇ ਉਸ ਤੋਂ ਬਾਅਦ ਕਿੰਨਾ ਪਰੇਸ਼ਾਨ ਹੋਇਆ ਔਰ ਉਹਦੇ ਵਿੱਚ ਬਾਜ਼ਾਰ ਦੇ ਵਿੱਚ ਉਹਨੂੰ ਨਕਲੀ ਬੀਜ ਮਿਲਦੇ ਰਹੇ। ਉਹਨਾਂ ਨੂੰ ਕੌਣ ਜਿਹੜਾ ਉਹ ਸੁਚੇਤ ਕਰੂਗਾ?
ਸੁਚੇਤ ਕਰੇਗਾ, ਕੌਣ ਜਾਣੂ ਕਰੇਗਾ ਜੀ?
ਉਹਨਾਂ ਦੇ ਹਿੱਤਾਂ ਦੀ ਰਾਖੀ ਕੌਣ ਕਰੇਗਾ? ਮਾਰਕੀਟ ਦੇ ਵਿੱਚ ਨਕਲੀ ਦਵਾਈਆਂ ਵੇਚ ਕੇ ਲੋਕੀ ਚਲੇ ਜਾਂਦੇ ਆ, ਨਕਲੀ ਬੀਜ ਵੇਚ ਕੇ ਚਲੇ ਜਾਂਦੇ ਆ, ਕਿਸਾਨ ਵਿਚਾਰੇ ਧੱਕੇ ਖਾਂਦੇ ਰਹਿੰਦੇ, ਦੁਬਾਰੇ ਦੁਬਾਰੇ ਫਸਲਾਂ ਬੀਜਣੀਆਂ ਪੈਂਦੀਆਂ ਨੇ ਉਹਨਾਂ ਨੂੰ, ਬੀਜ ਖਰੀਦਣੇ ਪੈਂਦੇ ਆ।
ਜੀ
ਸੋ ਇਹ ਕਿਸਾਨਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਕੇਂਦਰ ਨੂੰ ਇਹ ਇੱਕਦਮ ਸੁਣਨੀਆਂ ਚਾਹੀਦੀਆਂ ਨੇ ਔਰ Dallewal ਸਾਹਿਬ ਨੂੰ ਮਨਾਉਣਾ ਚਾਹੀਦਾ ਤੇ ਗੱਲਬਾਤ ਸ਼ੁਰੂ ਕਰਕੇ ਹੀ ਇਹਨਾਂ ਦਾ ਹੱਲ ਨਿਕਲਣਾ। ਔਰ ਸਾਡੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਆ ਕਿ ਇੱਕ ਹੋ ਕੇ ਜੇ ਤਾਂ ਤੁਸੀਂ ਕੇਂਦਰ ਦੇ ਨਾਲ ਗੱਲ ਕਰੋਗੇ, ਕਿਉਂਕਿ ਕੇਂਦਰ ਕੋਲੇ ਇੱਕ ਬੜਾ ਵੱਡਾ ਕਿ ਇੰਨੀਆਂ ਜਥੇਬੰਦੀਆਂ ਨੇ, ਇੰਨੇ ਫੋਰਮ ਨੇ, ਕਿਹਦੇ ਨਾਲ ਗੱਲ ਕਰੀਏ? ਇਸ ਗੱਲ ਦਾ ਜਵਾਬ ਤਾਂ ਜਥੇਬੰਦੀਆਂ ਨੇ ਦੇਣਾ ਇਕੱਠੇ ਹੋ ਕੇ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਨੇ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਸਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ ਤੇ ਸਾਡੇ ਦਰਸ਼ਕਾਂ ਦਾ ਵੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।